ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ, ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਤਿਲਕ ਜੰਜੂ ਦੇ ਰਾਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੁਬਾਰਕ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਵਿਖੇ ਸੁਭਾਇਮਾਨ ਗੁਰੂ ਖਾਲਸਾ ਜੀ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਬੰਦਾ ਆਪਣੇ ਬਾਰੇ ਸੋਚਦਾ, ਆਪਣੇ ਪਰਿਵਾਰ ਬਾਰੇ, ਆਪਣੇ ਕੁਨਬੇ ਬਾਰੇ, ਪਰ ਗੁਰੂ ਦੀ ਸ਼ਹਾਦਤ ਦਾ ਕੋਈ ਸਾਨੀ ਨਹੀਂ। ਸੱਚੇ ਪਾਤਸ਼ਾਹ ਨੇ ਉਹਨਾਂ ਦੇ ਲਈ ਸ਼ਹਾਦਤ ਦਿੱਤੀ ਜਿਨ੍ਹਾਂ ਨੂੰ ਉਸ ਵੇਲੇ ਕੋਈ ਸਹਾਰਾ ਨਹੀਂ ਸੀ ਦੇ ਰਿਹਾ। ਸਾਰਿਆਂ ਨੇ ਹੱਥ ਪਿੱਛੇ ਖਿੱਚ ਲਏ ਸੀ ਕਿਉਂਕਿ ਹੁਕਮਰਾਨ ਬੜਾ ਡਾਢਾ ਸੀ ਔਰੰਗਜ਼ੇਬ, ਜਿਹੜਾ ਆਪਣੇ ਪਿਓ ਦਾ ਕਾਤਲ, ਭੂਆ ਦਾ ਕਾਤਲ, ਭਰਾਵਾਂ ਦਾ ਕਾਤਲ, ਭੈਣਾਂ ਦਾ ਕਾਤਲ, ਜਿਹਨੇ ਸਵਾ ਸਵਾ ਮਣ ਜਨੇਊ ਲਾਹ ਕੇ ਤੇ ਫਿਰ ਰੋਟੀ ਪਾਣੀ ਖਾਣਾ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਸ ਜਦੋਂ ਜਿਹੜੇ ਹਿੰਦੂ ਧਰਮ ਨੂੰ ਰਿਪਰੈਜ਼ੈਂਟ ਕਰਦੇ ਸੀ, ਅਗਵਾਈ ਕਰਦੇ ਸੀ ਕਸ਼ਮੀਰੀ ਪੰਡਤ, ਉਹ ਪਾਤਸ਼ਾਹ ਦੇ ਪਾਸ ਆਏ ਤਾਂ ਪਾਤਸ਼ਾਹ ਜੀ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ, ਹਿੰਦੂ ਧਰਮ ਦੀ ਰੱਖਿਆ ਦੇ ਲਈ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਦਿੱਤੀ। ਤੋ ਗੁਰੂ ਦੀ ਸ਼ਹਾਦਤ ਦਾ ਕੋਈ ਸਾਨੀ ਨਹੀਂ। ਦੁਨੀਆ ਦੇ ਅੰਦਰ ਕੋਈ ਵੀ ਧਰਮ ਜਾਂ ਕਿਸੇ ਵੀ ਧਰਮ ਦਾ ਆਗੂ ਗੁਰੂ ਤੇਗ ਬਹਾਦਰ ਪਾਤਸ਼ਾਹ ਵਰਗਾ ਨਹੀਂ ਹੈ, ਜਿਨ੍ਹਾਂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰਰ ਨਾ ਦੀਆ। ਅੱਜ ਵੀ ਲੋੜ ਆ ਅਸੀਂ ਸਿਰੜ ਕਾਇਮ ਰੱਖੀਏ। ਮਗਰ ਮਹਾਂਪੁਰਸ਼ ਬੈਠੇ ਆ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਜਿਨ੍ਹਾਂ ਨੇ ਜਦੋਂ ਪੌਂਟਾ ਸਾਹਿਬ ਮਹੰਤਾ ਨੇ ਉੱਥੇ ਬਹੁਤ ਗੜਬੜ ਕੀਤੀ ਤੇ ਆਪਣੇ ਸਰੀਰ ਦੀ ਪਰਵਾਹ ਨਾ ਕਰਦਿਆਂ ਉੱਥੇ ਜੰਗ ਲੜੀ ਔਰ ਇਹਨਾਂ ਦੇ ਬਹੁਤ ਸਾਰੇ ਸਿੰਘ ਉੱਥੇ ਸ਼ਹੀਦ ਵੀ ਹੋਏ। ਇਹ ਗੁਰੂ ਦੀ ਬਖਸ਼ਿਸ਼ ਆ, ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀ ਆ। ਲੋਕੀ ਮਰਨ ਤੋਂ ਬਾਅਦ ਵੀ ਭੁਲਾ ਦਿੱਤੇ ਜਾਂਦੇ ਆ, ਪਰ ਸਾਡੀ ਕੌਮ ਦੇ ਵਿੱਚ ਇਹ ਗੁਰੂ ਦੀ ਕਿਰਪਾ ਕਿ ਕਈਆਂ ਨੂੰ ਜਿਉਂਦਿਆਂ ਵੀ ਜਿੰਦਾ ਸ਼ਹੀਦ ਦਾ ਖਿਤਾਬ ਮਿਲਦਾ ਹੈ। ਇਹ ਗੁਰੂ ਦੀ ਕਿਰਪਾ ਦੇ ਸਦਕਾ ਹਿੱਸੇ ਦੇ ਵਿੱਚ ਆਇਆ। ਗੁਰੂ ਨੇ ਤਿਲਕ ਜੰਜੂ ਦੀ ਰਾਖੀ ਤੇ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਅਸੀਂ ਗੁਰੂ ਦੀ ਸ਼ਹਾਦਤ ਤੋਂ ਸੇਧ ਲੈਣੀ ਹੈ, ਆਪਣੀ ਵੀ ਪਛਾਣ ਨੂੰ ਕਾਇਮ ਰੱਖਣਾ ਵਾ ਤੇ ਇਸ ਪਛਾਣ ਦੇ ਉੱਤੇ ਪਹਿਰਾ ਦੇਣਾ ਜਿਹੜੀ ਪੰਥ ਦੇ ਵਾਲੀ ਨੇ ਸਾਨੂੰ ਦਿੱਤੀ ਆ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਿੰਨਾਂ ਦੀ ਸ਼ਹਾਦਤ ਨੂੰ ਵੀ ਯਾਦ ਕਰ ਰਹੇ। ਮੈਨੂੰ ਪਤਾ ਵਾ ਕਿ ਜਦੋਂ ਇਹ ਪ੍ਰੋਗਰਾਮ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਧੋਬੜੀ ਸਾਹਿਬ ਅਸੀਂ ਵੀ ਗਏ ਸੀ, ਸਾਰੇ ਨਗਰ ਕੀਰਤਨ ਸ਼ੁਰੂ ਕੀਤਾ ਤਾਂ ਉੱਥੇ ਦੋ ਹੀ ਘਰ ਸੀ ਧੋਬੜੀ ਸਾਹਿਬ ਦੇ ਵਿੱਚ ਸਿੱਖਾਂ ਦੇ, ਪਰ ਗੁਰੂ ਦੀ ਬਖਸ਼ਿਸ਼ ਇੰਨੀ ਕਿ ਉੱਥੇ ਹਜ਼ਾਰਾਂ ਦਾ ਇਕੱਠ ਹੋ ਗਿਆ। ਇਹਨੂੰ ਕਹਿੰਦੇ ਕਿ ਗੁਰੂ ਨਾਨਕ ਦੀ ਸਿੱਖੀ ਹਰ ਥਾਂ ਦੇ ਉੱਤੇ ਹੈ। ਇਸ ਸਿੱਖੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਤੇ ਕੋਈ ਵੀ ਹੁਕਮਰਾਨ ਚਾਹਵੇ ਸਾਡੀਆਂ ਜੜ੍ਹਾਂ ਨੂੰ ਪੁੱਟ ਦਵੇਗਾ। ਇਸ ਧਰਤੀ ਤੋਂ ਸਾਡੀਆਂ ਜੜ੍ਹਾਂ ਨਹੀਂ ਪੁੱਟੀਆਂ ਜਾ ਸਕਦੀਆਂ। ਸਾਡੀਆਂ ਜੜ੍ਹਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦਾ ਖੂਨ ਹੈ। ਧੋਬੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਚੱਲਿਆ, ਸ਼ਹੀਦੀ ਨਗਰ ਕੀਰਤਨ, ਪੂਰੇ ਮੁਲਕ ਦਾ ਚੱਕਰ ਲਾਇਆ ਤੇ ਪੂਰੇ ਮੁਲਕ ਦੇ ਵਿੱਚ ਗੁਰੂ ਦੀ ਸ਼ਹਾਦਤ ਨੂੰ ਅੱਜ ਸਿਜਦਾ ਕੀਤਾ ਜਾ ਰਿਹਾ ਵਾ। ਔਰ ਜੇ ਮੈਂ ਗਲਤ ਨਾ ਹੋਵਾਂ, ਅੱਜ ਤੱਕ ਦਾ ਸਭ ਤੋਂ ਲੰਬਾ ਨਗਰ ਕੀਰਤਨ ਇਤਿਹਾਸ ਦੇ ਵਿੱਚ ਇਸ ਵਾਰੀ ਵਾਲਾ ਵਾ, ਜਿਹੜਾ ਲਗਭਗ 92 93 ਦਿਨ ਚੱਲਿਆ ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚੋਂ ਘੁੰਮ ਕੇ ਅੱਜ ਇੱਥੇ ਆਉਣਾ ਵਾ। ਆਪਾਂ ਉਹਦਾ ਵੀ ਸਵਾਗਤ ਕਰਨਾ ਵਾ। ਦੂਜਾ ਨਾਲ ਹੀ ਜਦੋਂ ਗੁਰੂ ਨੂੰ ਯਾਦ ਕਰਾਂਗੇ, ਆਪਣੇ ਹੱਕਾਂ ਦੇ ਪ੍ਰਤੀ ਵੀ ਸੁਚੇਤ ਹੋਣਾ। ਮੈਂ ਪਿੱਛੇ ਵੀ ਪ੍ਰੈਸ ਵਾਲੇ ਪੁੱਛ ਰਹੇ ਸੀ, ਚੰਡੀਗੜ੍ਹ ਦੇ ਮਸਲੇ ਤੇ ਉਹਨਾਂ ਨੇ ਪੁੱਛਿਆ, ਤਾਂ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਇਹਦਾ ਹੋਣਾ ਨਹੀਂ ਕਿ ਸਾਡਾ ਚੰਡੀਗੜ੍ਹ ਪੰਜਾਬ ਤੇ ਪੰਥ ਤੋਂ ਕੋਈ ਖੋਹ ਲਵੇ। ਤੇ ਮੈਨੂੰ ਪਤਾ ਲੱਗਾ ਕਿ ਹੁਣੇ ਹੀ ਜੋ ਸੈਂਟਰ ਹੈ ਉਹਦੇ ਹੋਮ ਅਫੇਅਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਹੁਣੇ ਕੀਤਾ ਹੈ। ਉਹਨਾਂ ਨੇ ਕਲੀਅਰ ਕੀਤਾ ਵੀ ਅਜੇ ਇਦਾਂ ਦਾ ਕੁਝ ਨਹੀਂ ਹੋ ਰਿਹਾ, ਪਰ ਫੇਰ ਵੀ ਪੰਥ ਤੇ ਪੰਜਾਬ ਨੇ ਸੁਚੇਤ ਰਹਿਣਾ। ਭਾਵੇਂ ਕਿ ਸਿੱਖੀ ਕਿਸੇ ਦਾ ਬੁਰਾ ਨਹੀਂ ਕਰਦੀ, ਸਿੱਖੀ ਸਰਬੱਤ ਦਾ ਭਲਾ ਕਰਦੀ, ਸਿੱਖੀ ਸਾਰਿਆਂ ਨੂੰ ਗਲੇ ਲਾਉਂਦੀ ਤੇ ਸਿੱਖੀ ਔਖੇ ਵੇਲਿਆਂ ਦੇ ਵਿੱਚ ਮਜਲੂਮਾਂ ਦੇ ਲਈ ਖੜਦੀ ਆ। ਇਹ ਗੁਰੂ ਨਾਨਕ ਦੀ ਬਖਸ਼ਿਸ਼ ਆ। ਸ਼ਤਾਬਦੀ ਮਨਾਉਣੀ 23 ਤੋਂ 29 ਇੱਥੇ ਹੀ, ਇੱਥੇ ਪੰਥ ਇਕੱਠਾ ਹੋਵੇਗਾ, ਇੱਥੇ ਗੁਰੂ ਸਾਹਿਬ ਦਾ ਸੀਸ ਸੰਸਕਾਰ ਹੋਇਆ। ਮੈਂ ਪਹਿਲਾਂ ਵੀ ਕਿਹਾ ਸੀ, ਫੇਰ ਕਹਿਣਾ ਕਿ ਪੰਥ ਨੂੰ ਇੱਥੇ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਇਹ ਸਾਡਾ ਘਰ ਵਾ, ਅਨੰਦਪੁਰ ਸਾਹਿਬ ਦੇ ਅਸੀਂ ਵਾਸੀ ਹਾਂ ਤੇ ਪੰਥ ਵੱਡੀ ਗਿਣਤੀ ਦੇ ਵਿੱਚ ਇੱਥੇ ਆਵੇ। 29 ਦਾ ਪ੍ਰੋਗਰਾਮ ਜਿਹੜਾ ਸ਼ਹੀਦੀ ਨਗਰ ਕੀਰਤਨ ਵਿਸ਼ੇਸ਼ ਆ, ਉਹ ਸਮਾਂ ਜਦੋਂ ਗੁਰੂ ਸਾਹਿਬ ਦਾ ਕੱਲਾ ਸੀਸ ਆਇਆ, ਮਾਤਾ ਨਾਨਕੀ ਨੇ ਆਪਣੇ ਪੁੱਤ ਦਾ ਕੱਲਾ ਸੀਸ ਦੇਖਿਆ, ਮਾਤਾ ਗੁਜਰੀ ਨੇ ਆਪਣੇ ਪਤੀ ਦਾ ਕੱਲਾ ਸੀਸ ਦੇਖਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪਿਤਾ ਦਾ ਕੱਲਾ ਸੀਸ ਦੇਖਿਆ। ਪਰ ਉਥੋਂ ਚੜ੍ਹਦੀ ਕਲਾ ਦੇ ਨਾਲ ਸ਼ਬਦ ਗਾਉਂਦਿਆਂ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ, ਕੀਰਤਪੁਰ ਸਾਹਿਬ, ਉਥੋਂ ਸ਼ਬਦ ਗਾਉਂਦਿਆਂ ਗੁਰੂ ਕੀ ਸੰਗਤ ਇੱਥੇ ਸੀਸਗੰਜ ਸਾਹਿਬ ਪਹੁੰਚੀ ਸੀ। 29 ਨਵੰਬਰ ਨੂੰ ਉਹ ਸਮਾਂ 350 ਸਾਲ ਬਾਅਦ ਆਉਣਾ ਹੈ। ਆਪਾਂ ਉਹਨਾਂ ਪਲਾਂ ਨੂੰ ਮੰਨਣਾ ਜਦੋਂ ਗੁਰੂ ਦਾ ਸੀਸ, ਗੁਰੂ ਕਾ ਪਰਿਵਾਰ ਤੇ ਪੰਥ, ਗੁਰੂ ਕੇ ਸਿੱਖ ਕੀਰਤਪੁਰ ਬਿਬਾਨਗੜ੍ਹ ਸਾਹਿਬ ਤੋਂ ਲੈ ਕੇ ਇੱਥੇ ਆਏ ਸੀ। 29 ਨਵੰਬਰ ਨੂੰ ਅੰਮ੍ਰਿਤ ਵੇਲੇ ਉੱਥੇ ਸਮਾਗਮ ਹੋਣਾ ਹੈ। ਬੜਾ ਸੋਹਣਾ ਗੁਰਦੁਆਰਾ ਤਿਆਰ ਕੀਤਾ ਹੈ, ਆਪਾਂ ਉੱਥੇ ਪਹੁੰਚਣਾ ਹੈ। ਕੀਰਤਪੁਰ ਸਾਹਿਬ ਤੋਂ ਲੈ ਕੇ ਆਨੰਦਪੁਰ ਸਾਹਿਬ ਤੱਕ ਸਿਰਫ ਪੰਥ ਗੁਰੂ ਨਾਨਕ ਨਾਮ ਲੇਵਾ ਸਿੱਖ ਹੀ ਦਿਸਣੇ ਚਾਹੀਦੇ ਆ। ਆਪਾਂ ਵੱਡੀ ਗਿਣਤੀ ਦੇ ਵਿੱਚ ਉਦਣ ਸ਼ਾਮਲ ਹੋਈਏ, ਸਾਰੇ ਰੁਝੇਵੇਂ ਛੱਡ ਦਈਏ। ਇਹ 350 ਸਾਲ ਬਾਅਦ ਉਹ ਪਲ ਆਪਾਂ ਮੰਨਣੇ ਆ। ਇਹਨਾਂ ਸਮਾਗਮਾਂ ਦੇ ਵਿੱਚ ਇਸੇ ਤਰ੍ਹਾਂ ਇਹ ਦੀਵਾਨ ਚੱਲਦੇ ਰਹਿਣੇ ਆ। ਆ ਹੁਣੇ ਜਿਹੜੇ ਰਾਗੀ ਸਿੰਘ ਲੱਗੇ ਸੀ, ਬਾ ਕਮਾਲ ਕੀਰਤਨ ਕਰ ਰਹੇ ਸੀ, ਬਾਹਲਾ ਮਿੱਠਾ ਔਰ ਰਾਗਾਂ ਦੇ ਵਿੱਚ ਇਦਾਂ ਦੇ ਰਾਗੀ ਸਿੰਘ ਇੱਥੇ ਲੱਗਣੇ ਆ, ਢਾਡੀ ਲੱਗਣੇ ਆ, ਕਵੀਸ਼ਰ, ਪੰਥ ਦੇ ਪ੍ਰਚਾਰਕ। ਤੋਂ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹੀਏ ਵੀ ਆਨੰਦਪੁਰ ਸਾਹਿਬ ਸ਼ਤਾਬਦੀ ਭਰਪੂਰ ਚੱਲ ਪਈ ਆ, ਆਪਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਹਿੱਸਾ ਲਈਏ, ਭਾਗ ਲਈਏ। ਸਾਰਿਆਂ ਦਾ ਧੰਨਵਾਦ। ਸਰਦਾਰ ਗੁਰਦੀਪ ਸਿੰਘ ਜੀ ਕੰਗ, ਮੈਂ ਵੀ ਇਹਨਾਂ ਦੇ ਨਾਲ ਦੋ ਚਾਰ ਵਾਰੀ ਥੋੜਾ ਤੱਤਾ ਹੋਇਆ, ਪਰ ਮੈਨੂੰ ਪਤਾ ਵੀ ਇਹਨਾਂ ਦੀ ਜ਼ਿੰਮੇਵਾਰੀ ਵੱਡੀ ਆ। ਇਹ ਪੂਰੀ ਜ਼ਿੰਮੇਵਾਰੀ ਦੇ ਨਾਲ ਸਾਡੇ ਸਕੱਤਰ ਪ੍ਰਤਾਪ ਸਿੰਘ ਜੀ, ਸਰਦਾਰ ਸਤਵੀਰ ਸਿੰਘ ਜੀ, ਬਲਵਿੰਦਰ ਸਿੰਘ ਜੀ ਕਾਹਲਵਾਂ, ਬਹੁਤ ਮਿਹਨਤ ਕੀਤੀ। ਵਕਤਾ ਸਾਹਿਬ ਥੱਲੇ ਬੈਠੇ ਆ, ਬੜੀ ਮਿਹਨਤ ਕੀਤੀ। ਉਹ ਦਿਨ ਜਿੱਦਣ ਸਰਕਾਰ ਨੇ ਆਹ ਟੋਏ ਪੁੱਟੇ ਸੀ ਕੇਸਗੜ੍ਹ ਸਾਹਿਬ ਦੇ ਰਸਤੇ ਤੇ, ਤੇ ਬਾਅਦ ਵਿੱਚ ਥੋੜੇ ਘੰਟਿਆਂ 'ਚ ਉਹ ਪੂਰੇ ਗਏ। ਕਦੀ ਉਹਨਾਂ ਨੇ ਆਲੇ ਦੁਆਲੇ ਸਪੀਕਰ ਬੰਨ੍ਹ ਤੇ ਵੀ ਤਖਤ ਸਾਹਿਬ ਦੀ ਆਵਾਜ਼ ਬੰਦ ਕਰਨੀ ਆ, ਆਨੰਦਪੁਰੀ ਆਵਾਜ਼ ਕੋਈ ਬੰਦ ਨਹੀਂ ਕਰ ਸਕਦਾ। ਤਖਤ ਸ੍ਰੀ ਕੇਸਗੜ੍ਹ ਸਾਹਿਬ ਇਹ ਸਥਾਨ, ਇੱਥੋਂ ਗੁਰੂ ਦੀ ਗੱਲ, ਗੱਲ ਗੁਰੂ ਗ੍ਰੰਥ ਦੀ, ਗੱਲ ਗੁਰੂ ਪੰਥ ਦੀ ਹਮੇਸ਼ਾ ਹੀ ਹੁੰਦੀ ਰਵੇਗੀ। ਆਪਾਂ ਵੱਧ ਚੜ ਕੇ ਇਹਨਾਂ ਸਮਾਗਮਾਂ 'ਚ ਹਿੱਸਾ ਲੈਣਾ। ਅੱਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਗੁਰਿਆਈ ਪੁਰਬ ਆ। ਅੱਜ ਦੇ ਦਿਨ ਹੀ ਉਹਨਾਂ ਨੂੰ ਗੁਰਿਆਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬਖਸ਼ੀ ਗਈ, ਉਹਦੀ ਪੰਥ ਨੂੰ ਵਧਾਈ ਤੇ ਨਾਲ ਹੀ ਸ਼ਹੀਦੀ ਸਾਕਾ ਸ਼ੁਰੂ ਹੋ ਗਿਆ। ਉੱਥੇ ਆਪਾਂ ਹਾਜ਼ਰੀਆਂ ਭਰਨੀਆਂ। ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹ ਵੀ ਪਹੁੰਚੇ ਆ, ਉਹਨਾਂ ਵੱਲੋਂ ਵੀ ਮੈਂ ਹੀ ਹਾਜ਼ਰੀ ਲਵਾਉਣਾ ਵਾਂ। ਦਿਨ ਰਾਤ ਉਹ ਵੀ ਤੁਰੇ ਹੀ ਰਹਿੰਦੇ ਆ ਜਦੋਂ ਦੀ ਉਹਨਾਂ ਨੂੰ ਸੇਵਾ ਮਿਲੀ ਆ। ਤੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਕਦੀ ਕਿਸੇ ਦੇਸ਼ ਦੇ ਹਿੱਸੇ ਦੇ ਵਿੱਚ, ਕਦੀ ਕਿਤੇ ਕਦੀ ਕਿਤੇ ਨਗਰ ਕੀਰਤਨਾਂ ਤੇ ਜਾਂਦੇ ਰਹੇ, ਉਤਸ਼ਾਹ ਪੈਦਾ ਕਰਦੇ ਰਹੇ। ਪਰ ਗੁਰੂ ਇਹ ਘਾਲ ਥਾਂ ਪਾਊਗਾ ਤੇ ਗੁਰੂ ਘਾਲ ਥਾਂ ਪਾਉਂਦਾ ਵਾ। ਗੁਰੂ ਕਿਰਪਾ ਕਰੇ, ਮਿਹਰ ਕਰੇ, ਆਪਾਂ ਇਹ ਸ਼ਤਾਬਦੀਆਂ ਰਲ ਮਿਲ ਕੇ ਪੰਥਕ ਭਾਵਨਾ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਈਏ ਜੀ। ਬਾਬਾ ਲੱਖਾ ਸਿੰਘ ਜੀ ਕੋਟਾ ਵਾਲੇ, ਉਹ ਵੀ ਆਏ ਆ, ਉਹਨਾਂ ਦਾ ਵੀ ਧੰਨਵਾਦ। ਤਲਵਿੰਦਰ ਸਿੰਘ ਜੀ ਬੁੱਟਰ, ਉਹ ਵੀ ਆਏ ਆ, ਉਹਨਾਂ ਦਾ ਵੀ ਧੰਨਵਾਦ। ਹਾਂਜੀ, ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਜੀ ਸੁੱਖੂ, ਇਹਨਾਂ ਨੇ ਬੜਾ ਸੋਹਣਾ ਪ੍ਰੋਗਰਾਮ ਕੀਤਾ। ਮੈਂ ਵੀ ਗਿਆ ਸੀ ਪ੍ਰਧਾਨ ਸਾਹਿਬ ਉੱਥੇ ਸ਼ਿਮਲੇ। ਅੱਗੇ ਨਹੀਂ ਲੱਗੇ ਇਹ, ਅੱਗੇ ਸਾਡੀਆਂ ਕਮੇਟੀਆਂ ਲਾਈਆਂ ਸੀ, ਪਰ ਮਗਰੋਂ ਪੂਰਾ ਸਹਿਯੋਗ ਤੇ ਪ੍ਰਬੰਧ ਕੀਤਾ। ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਨੂੰ ਸਵਾਗਤ ਆ, ਜੀ ਆਇਆਂ ਨੂੰ ਆ। ਮਿਲ ਜੁਲ ਕੇ ਆਪਾਂ ਸ਼ਤਾਬਦੀਆਂ ਮਨਾਈਏ, ਗੁਰੂ ਕਿਰਪਾ ਕਰੇ, ਮਿਲ ਜੁਲ ਕੇ ਰਹੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।